ਜੇਸੀਜ਼ ਆਫ ਫਗਵਾੜਾ ਵੱਲੋਂ ਖਾਲਸਾ senior secondary school, model town, Phagwara ਵਿਖੇ ਵਿਦਿਆਰਥੀਆਂ ਨੂੰ ਬੈਗ ਵੰਡਣ ਅਤੇ ਕਲੱਬ ਦੇ ਨੈਸ਼ਨਲ ਵਾਈਸ ਪ੍ਰਧਾਨ ਸੁਨੀਲ ਗੋਇਲ ਦੀ ਵਿਜ਼ਿਟ ਕਰਵਾਉਣ ਸੰਬੰਧੀ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਖੁਦ ਕਲੱਬ ਦੇ ਨੈਸ਼ਨਲ ਵਾਈਸ ਪ੍ਰਧਾਨ ਸੁਨੀਲ ਗੋਇਲ ਪਹੁੰਚੇ, ਜਦਕਿ ਇਸ ਸਮਾਗਮ ਮੌਕੇ ਜ਼ੋਨ ਪ੍ਰਧਾਨ ਆਸਥਾ ਵਰਮਾ, ਜ਼ੋਨ ਵਾਈਸ ਪ੍ਰਧਾਨ ਆਸ਼ੀਸ਼ ਬੱਗਾ ਅਤੇ ਐਨਵੀਪੀ ਟੂਰ ਕੋਆਰਡੀਨੇਟਰ ਦੀਪਕ ਗੁਪਤਾ ਵੀ ਮੌਜੂਦ ਸਨ। ਸਮਾਗਮ ਦੌਰਾਨ ਜਿੱਥੇ ਕਲੱਬ ਵੱਲੋਂ ਵਧੀਆ ਸੇਵਾਵਾਂ ਨਿਭਾਉਣ ਵਾਲੇ ਮੈਂਬਰਾਂ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਕਲੱਬ ਵੱਲੋਂ ਆਏ ਮਹਿਮਾਨਾਂ ਨੂੰ ਵੀ ਸਨਮਾਨਿਆ ਗਿਆ। ਇਸ ਦੌਰਾਨ ਕਲੱਬ ਵੱਲੋਂ ਜ਼ਰੂਰਤਮੰਦ ਵਿਦਿਆਰਥੀਆਂ ਨੂੰ ਸਕੂਲੀ ਬੈਗ ਵੀ ਵੰਡੇ ਗਏ। ਆਪਣੇ ਸੰਬੋਧਨ ਵਿੱਚ ਆਏ ਮਹਿਮਾਨਾਂ ਨੇ ਕਲੱਬ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਕੰਮਾਂ ਦੀ ਸ਼ਲਾਘਾ ਕਰਦਿਆਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਕਾਰਜ ਜਾਰੀ ਰੱਖਣ ਦੀ ਗੱਲ ਆਖੀ। ਇਸ ਮੌਕੇ ਤੇ ਲਤਿਕਾ ਗਰਗ, ਗੁਰਪ੍ਰੀਤ ਕੌਰ, ਸੀਮਾ ਅਰੋੜਾ, ਦਲਜੀਤ ਕੌਰ, ਪੀਕੇ ਬਾਂਸਲ, ਜੋਤੀ ਸਹਿਦੇਵ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
आज का जो अ, ये प्रोग्राम था, हमारे जेसीआई के बिहाफ पे जेसीआई फगवाड़ा, जे इव्स, जेसीआई फगवाड़ा pride and JCI Phagwara city द्वारा ये हमारे इस अ, स्कूल में ये प्रोग्राम किया गया है, जिसमें कि ज़रूरतमंद बच्चों को अ, जो भी सामग्री है, जो बैग्स हैं या बुक्स हैं, वो प्रोवाइड करवाई जाएगी। और ये सारा जो मुहिम मैं कहूँगा चल रही है, ये जेसीआई इंडिया के बिहाफ पे चल रही है, क्योंकि जेसीआई इंडिया हमेशा से एक ऐसी संस्था रही है जो कि सोसाइटी के लिए काम करता रहा है और किसी भी समस्या को जड़ से कैसे ख़त्म किया जा सकता है, उसके लिए जेसीआई इंडिया हमेशा अग्रसर रहा है। हमारे नेशनल प्रेसिडेंट जेएफएस अंकुर झुंझुनवाला जी ने इस साल हमें एक थीम दिया है, जेसीआई राइज अप। तो किस कोविड के दौरान जो भी हमारे बिजनेस थे, जो भी हमारे अ, काम थे या जो भी हमारे रिश्ते खराब हुए या किसी भी तरह की डिस्टरबेंस लाइफ में आई, तो अब जेसीआई इंडिया एक राइज अप थीम के साथ काम कर रहा है कि कैसे हम अपने उस डिस्टर्ब हुए माहौल को हम वापस से सुधार सकते हैं और कैसे अपने बिजनेस को एक ऑटो मोड में लेके आ सकते हैं, ताकि भगवान ना करे कि इन फ्यूचर अगर कोई ऐसी महामारी जो कि कोविड जैसी दोबारा अगर आती है, तो उसके लिए हम अपने आप को प्रिपेयर रखें, ताकि कोई भी परिवार, कोई भी बिजनेस या कोई भी ऐसा काम ना हो कि दोबारा से हमें ऐसे मुसीबतों से जूझना पड़े और सोसाइटी के लिए हम हमेशा ऐसे काम करते रहें।
ਜੇਸੀਜ਼ ਆਫ ਫਗਵਾੜਾ ਵੱਲੋਂ ਖਾਲਸਾ senior secondary school, model town, Phagwara ਵਿਖੇ ਵਿਦਿਆਰਥੀਆਂ ਨੂੰ ਬੈਗ ਵੰਡਣ ਅਤੇ ਕਲੱਬ ਦੇ ਨੈਸ਼ਨਲ ਵਾਈਸ ਪ੍ਰਧਾਨ ਸੁਨੀਲ ਗੋਇਲ ਦੀ ਵਿਜ਼ਿਟ ਕਰਵਾਉਣ ਸੰਬੰਧੀ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਖੁਦ ਕਲੱਬ ਦੇ ਨੈਸ਼ਨਲ ਵਾਈਸ ਪ੍ਰਧਾਨ ਸੁਨੀਲ ਗੋਇਲ ਪਹੁੰਚੇ, ਜਦਕਿ ਇਸ ਸਮਾਗਮ ਮੌਕੇ ਜ਼ੋਨ ਪ੍ਰਧਾਨ ਆਸਥਾ ਵਰਮਾ, ਜ਼ੋਨ ਵਾਈਸ ਪ੍ਰਧਾਨ ਆਸ਼ੀਸ਼ ਬੱਗਾ ਅਤੇ ਐਨਵੀਪੀ ਟੂਰ ਕੋਆਰਡੀਨੇਟਰ ਦੀਪਕ ਗੁਪਤਾ ਵੀ ਮੌਜੂਦ ਸਨ। ਸਮਾਗਮ ਦੌਰਾਨ ਜਿੱਥੇ ਕਲੱਬ ਵੱਲੋਂ ਵਧੀਆ ਸੇਵਾਵਾਂ ਨਿਭਾਉਣ ਵਾਲੇ ਮੈਂਬਰਾਂ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਕਲੱਬ ਵੱਲੋਂ ਆਏ ਮਹਿਮਾਨਾਂ ਨੂੰ ਵੀ ਸਨਮਾਨਿਆ ਗਿਆ। ਇਸ ਦੌਰਾਨ ਕਲੱਬ ਵੱਲੋਂ ਜ਼ਰੂਰਤਮੰਦ ਵਿਦਿਆਰਥੀਆਂ ਨੂੰ ਸਕੂਲੀ ਬੈਗ ਵੀ ਵੰਡੇ ਗਏ। ਆਪਣੇ ਸੰਬੋਧਨ ਵਿੱਚ ਆਏ ਮਹਿਮਾਨਾਂ ਨੇ ਕਲੱਬ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਕੰਮਾਂ ਦੀ ਸ਼ਲਾਘਾ ਕਰਦਿਆਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਕਾਰਜ ਜਾਰੀ ਰੱਖਣ ਦੀ ਗੱਲ ਆਖੀ।
ਇਸ ਮੌਕੇ ਤੇ ਲਤਿਕਾ ਗਰਗ, ਗੁਰਪ੍ਰੀਤ ਕੌਰ, ਸੀਮਾ ਅਰੋੜਾ, ਦਲਜੀਤ ਕੌਰ, ਪੀ ਕੇ ਬਾਂਸਲ, ਜੋਤੀ ਸਹਿਦੇਵ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।